ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਰਸੋਈ ਘਰ ਦੇ ਚਕਲੇ ਵੇਲਣੇ ਦੇ ਬਾਰੇ, ਕਿ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਰਸੋਈ ਘਰ ਦਾ ਚਕਲਾ ਵੇਲਣਾ ਰੱਖ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਸੋ ਸਾਧ ਸੰਗਤ ਜੀ, ਸਾਡੀ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਰਹਿਣ ਵਾਲੀ ਹੈ। ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਇਸ ਲਈ ਸੰਗਤ ਜੀ, ਪੂਰੀ ਹੀ ਵੀਡੀਓ ਨੂੰ ਧਿਆਨ ਦੇ ਨਾਲ ਬਿਨਾਂ ਸਕਿੱਪ ਕੀਤੇ ਜ਼ਰੂਰ ਸੁਣਨਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਰਸੋਈ ਦੇ ਵਿੱਚ ਪਈਆਂ ਹੋਈਆਂ ਇਹ ਦੋ ਚੀਜ਼ਾਂ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਣ ਦਿੰਦੀਆਂ। ਜੇਕਰ ਅਸੀਂ ਇਹਨਾਂ ਨੂੰ ਆਪਣੀ ਰਸੋਈ ਦੇ ਵਿੱਚ ਸਹੀ ਜਗ੍ਹਾ ਤੇ ਸਹੀ ਢੰਗ ਦੇ ਨਾਲ ਸਹੀ ਤਰੀਕੇ ਦੇ ਨਾਲ ਰੱਖਾਂਗੇ, ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾ ਹੀ ਸਾਡੀ ਜ਼ਿੰਦਗੀ ਵਿੱਚ ਕਦੇ ਪੈਸੇ ਦੀ ਕਮੀ ਆਵੇਗੀ। ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਹਮੇਸ਼ਾ ਰਸੋਈ ਵਿੱਚ ਸਹੀ ਤਰੀਕੇ ਦੇ ਨਾਲ, ਸਹੀ ਜਗ੍ਹਾ ਤੇ ਸਹੀ ਢੰਗ ਦੇ ਨਾਲ ਰੱਖਣੀਆਂ ਚਾਹੀਦੀਆਂ ਹਨ? ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਸਾਡੀ ਵੀਡੀਓ ਦੇ ਵਿੱਚ ਸਾਂਝੀ ਕਰਨ ਵਾਲੇ ਹਾਂ ਜੀ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕੇ। ਤੇ ਨਾਲ ਦੀ ਨਾਲ ਸੰਗਤ ਜੀ, ਇੱਕ ਹੋਰ ਬੇਨਤੀ ਹੈ ਕਿ ਪਰਮਾਤਮਾ ਦਾ ਨਾਮ ਜਿੰਨਾ ਵੀ ਜਪਿਆ ਜਾਂਦਾ ਹੈ ਜਪਿਆ ਕਰੋ। ਜਿੰਨਾ ਵੀ ਪਰਮਾਤਮਾ ਦਾ ਨਾਮ ਲੈ ਸਕਦੇ ਹੋ ਓਨਾ ਹੀ ਪਰਮਾਤਮਾ ਦਾ ਨਾਮ ਲਿਆ ਕਰੋ, ਕਿਉਂਕਿ ਵਾਹਿਗੁਰੂ ਦਾ ਨਾਮ ਸਿਮਰਨ gurbani ਹੀ ਤੁਹਾਡੇ ਕੰਮ ਆਉਣੀ ਹੈ। ਇਸੇ ਨੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੀਆਂ ਦੁੱਖ ਤਕਲੀਫਾਂ ਮੁਸ਼ਕਲਾਂ ਨੂੰ ਦੂਰ ਕਰਨਾ ਹੈ। ਸੰਗਤ ਜੀ, ਇਸੇ ਤਰ੍ਹਾਂ ਹੀ ਸਾਡੀ ਰਸੋਈ ਦੇ ਵਿੱਚ ਪਿਆ ਹੋਇਆ ਚਕਲਾ ਵੇਲਣਾ ਕਦੇ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਉਣ ਦੇਵੇਗਾ। ਜੇਕਰ ਗੱਲ ਕਰੀਏ vastushastra ਦੀ, ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਰਸੋਈ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਦੇਵੀ ਅੰਨਪੂਰਨਾ ਨੂੰ ਰਸੋਈ ਦੇ ਵਿੱਚ ਉਸ ਦਾ ਨਿਵਾਸ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਮਾਤਾ ਅੰਨਪੂਰਨਾ, ਮਾਤਾ ਲਕਸ਼ਮੀ ਦਾ ਦੂਜਾ ਰੂਪ ਰਸੋਈ ਨੂੰ ਕਿਹਾ ਜਾਂਦਾ ਹੈ। ਘਰ ਕਿੰਨਾ ਵੀ ਖੁਸ਼ਹਾਲ ਹੈ, ਪਰ ਉਹ ਖੁਸ਼ਹਾਲ ਘਰ ਦਾ ਪਤਾ ਉਸ ਘਰ ਦੀ ਰਸੋਈ ਤੋਂ ਲਗਾਇਆ ਜਾ ਸਕਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਹਰ ਚੀਜ਼ ਦਾ ਆਪਣਾ ਮਹੱਤਵ ਹੁੰਦਾ ਹੈ। ਰਸੋਈ ਵਿੱਚ ਵਰਤੀ ਜਾਣ ਵਾਲੀ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਤਾਂ ਹੈ ਚਕਲਾ ਤੇ ਦੂਜਾ ਹੈ ਜੀ ਵੇਲਣਾ। ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਚਕਲੇ ਵੇਲਣੇ ਨਾਲ ਰੋਟੀ ਬਣਾਉਂਦੇ ਸਮੇਂ ਇਸ ਦੀ ਸਾਂਭ ਸੰਭਾਲ ਨੂੰ ਲੈ ਕੇ ਸਾਨੂੰ ਬੜੀਆਂ ਹੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਇਸ ਦੇ ਮਾੜੇ ਪ੍ਰਭਾਵ ਸਾਨੂੰ ਵੇਖਣ ਨੂੰ ਨਹੀਂ ਤਾਂ ਮਿਲ ਸਕਦੇ ਹਨ, ਕਿਉਂਕਿ ਰਸੋਈ ਵਿੱਚ ਕਈ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਵਾਸਤੂ ਸ਼ਾਸਤਰਾਂ ਦੇ ਨਾਲ ਸੰਬੰਧਿਤ ਹੁੰਦੀਆਂ ਹਨ। ਤੁਸੀਂ ਸ਼ਾਇਦ ਇਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਬਾਰੇ ਜਾਣਦੇ ਹੋ, ਪਰ ਤੁਹਾਡੇ ਵਿੱਚੋਂ ਸ਼ਾਇਦ ਹੀ ਕਿਸੇ ਨੂੰ ਰਸੋਈ ਵਿੱਚ ਵਰਤੀ ਜਾਂਦੀ ਉਸ ਖਾਸ ਚੀਜ਼ ਬਾਰੇ ਪਤਾ ਹੋਵੇਗਾ ਜਿਸ ਬਾਰੇ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਇਹ ਰਸੋਈ ਵਿੱਚ ਵਰਤੀ ਜਾਣ ਵਾਲੀ ਅਜਿਹੀ ਚੀਜ਼ ਹੈ ਜੋ ਘਰ ਦੇ ਵਿੱਚ ਸਾਰਿਆਂ ਦੇ ਹੁੰਦੀ ਹੈ, ਪਰ ਜੇਕਰ ਤੁਸੀਂ ਇਸ ਨਾਲ ਜੁੜੀਆਂ vastushastra ਦੀਆਂ ਗਲਤੀਆਂ ਕਰਦੇ ਹੋ, ਤੁਹਾਡਾ ਘਰ ਸਮੱਸਿਆਵਾਂ, ਪਰੇਸ਼ਾਨੀਆਂ ਦੇ ਨਾਲ ਘਿਰ ਜਾਵੇਗਾ। ਖਾਸ ਤੌਰ ਤੇ ਜੇਕਰ ਤੁਸੀਂ ਚਕਲਾ ਵੇਲਣਾ ਖਰੀਦਦੇ ਸਮੇਂ ਸਹੀ ਦਿਨ ਦੀ ਚੋਣ ਨਹੀਂ ਕਰਦੇ ਤਾਂ ਘਰ ਵਿੱਚ ਆਰਥਿਕ ਹਾਲਾਤ ਵਿਗੜ ਸਕਦੇ ਹਨ। ਸਾਧ ਸੰਗਤ ਜੀ, ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੰਗਤ ਜੀ, ਅਸੀਂ ਇੱਕ ਵਾਰ ਚਕਲਾ ਅਤੇ ਵੇਲਣਾ ਖਰੀਦਦੇ ਹਾਂ, ਇਸ ਨੂੰ ਫਿਰ ਜਲਦਬਾਜ਼ੀ ਦੇ ਵਿੱਚ ਘਰ ਲਿਆਉਂਦੇ ਹਾਂ, ਪਰ ਸਾਨੂੰ ਇਸ ਨੂੰ ਖਰੀਦਣ ਦੀ ਜਲਦਬਾਜ਼ੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਧਿਆਨ ਦੇ ਵਿੱਚ ਰੱਖੋ ਕਿ ਇਹ ਕਿਤੇ ਵੀ ਉੱਚਾ ਜਾਂ ਨੀਵਾਂ ਨਹੀਂ ਹੋਣਾ ਚਾਹੀਦਾ। ਰੋਟੀ ਬਣਾਉਂਦੇ ਸਮੇਂ ਪੈਦਾ ਹੋਣ ਵਾਲੀ ਆਵਾਜ਼ ਵਾਸਤੂ ਸ਼ਾਸਤਰਾਂ ਦਾ ਨੁਕਸਾਨ ਦਾ ਕਾਰਨ ਬਣਦੀ ਹੈ। ਇਸ ਤੋਂ ਇਲਾਵਾ ਵਾਸਤੂ ਗਿਆਨ ਅਨੁਸਾਰ ਚਕਲੇ ਵੇਲਣੇ ਨੂੰ ਹਮੇਸ਼ਾ ਸੁੱਕਾ ਰੱਖਣਾ ਚਾਹੀਦਾ ਹੈ। ਨਾਲ ਹੀ ਚਕਲੇ ਵੇਲਣੇ ਨੂੰ ਕਦੇ ਵੀ ਉਲਟਾ ਕਰਕੇ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਇਸ ਨਾਲ ਘਰ ਵਿੱਚ ਵਾਸਤੂ ਨੁਕਸ ਵੱਧਦੇ ਹਨ। ਇਸ ਤੋਂ ਇਲਾਵਾ ਕਦੇ ਵੀ ਭਾਂਡਿਆਂ ਦੇ ਵਿਚਕਾਰ ਜਾਂ ਡੱਬਿਆਂ ਜਾਂ ਡਰੰਮਾਂ ਦੇ ਉੱਤੇ ਨਹੀਂ ਰੱਖਣਾ ਚਾਹੀਦਾ ਜਿਨ੍ਹਾਂ ਵਿੱਚ ਅਸੀਂ ਆਟਾ ਅਤੇ ਚੌਲ ਰੱਖਦੇ ਹਾਂ। ਇਸ ਨਾਲ ਸਾਡਾ ਮਾਲੀ ਨੁਕਸਾਨ ਹੁੰਦਾ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਮਤਭੇਦ ਵੀ ਵੱਧ ਜਾਂਦੇ ਹਨ। ਇਸੇ ਹੀ ਤਰ੍ਹਾਂ ਵਾਸਤੂ ਗਿਆਨ ਦੇ ਅਨੁਸਾਰ ਰਾਤ ਨੂੰ ਸੌਣ ਤੋਂ ਪਹਿਲਾਂ ਚਕਲੇ ਵੇਲਣੇ ਨੂੰ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਅਕਸਰ ਕੁਝ ਲੋਕ ਇਸ ਨੂੰ 2 ਤੋਂ 3 ਦਿਨ ਲਈ ਛੱਡ ਦਿੰਦੇ ਹਨ ਤੇ ਫਿਰ ਸਾਫ਼ ਕਰਦੇ ਹਨ, ਪਰ ਧਿਆਨ ਰਹੇ, ਅਜਿਹਾ ਕਦੇ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਇਸ ਦਾ ਅਸਰ ਸਾਡੇ ਪਰਿਵਾਰ ਦੇ ਉੱਪਰ ਪੈਂਦਾ ਹੈ।
ਪਰਿਵਾਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੋਣ ਦਾ ਖਤਰਾ ਵੱਧ ਜਾਂਦਾ ਹੈ। ਬਿਮਾਰੀਆਂ ਦੇ ਵੱਧ ਤੋਂ ਵੱਧ ਫਿਰ ਪੈਸਾ ਖਰਚ ਹੁੰਦਾ ਹੈ। ਇਸ ਦੇ ਨਾਲ ਹੀ ਇਹ ਘਰ ਦੇ ਵਿੱਚ ਵਾਸਤੂ ਨੁਕਸ ਵੀ ਪੈਦਾ ਕਰਦਾ ਹੈ, ਵਿੱਤੀ ਸੰਕਟ ਵੀ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਹੀ ਵਾਸਤੂ ਗਿਆਨ ਦੇ ਅਨੁਸਾਰ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰੋ ਕਿ ਰੋਟੀ ਬਣਾਉਂਦੇ ਸਮੇਂ ਚਕਲਾ ਵੇਲਣਾ ਕਈ ਤਰ੍ਹਾਂ ਜਿਵੇਂ ਕਿ ਸ਼ੋਰ ਹੁੰਦਾ ਹੈ, ਉਹ ਬਿਲਕੁਲ ਵੀ ਨਾ ਕਰੇ। ਪਰ ਜੇਕਰ ਅਜਿਹਾ ਹੁੰਦਾ ਹੈ ਤਾਂ ਪਹਿਲਾਂ ਜਾਂਚ ਕਰਕੇ ਹੀ ਚਕਲਾ ਵੇਲਣਾ ਤੁਹਾਨੂੰ ਖਰੀਦਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਬਾਅਦ ਵਿੱਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਆਵਾਜ਼ ਵਾਲੇ ਚਕਲੇ ਵੇਲਣੇ ਦੇ ਨਾਲ ਸਾਡੇ ਘਰ ਵਿੱਚ ਅਸ਼ਾਂਤੀ ਵੱਧਦੀ ਹੈ, ਧਨ ਦਾ ਨੁਕਸਾਨ ਹੁੰਦਾ ਹੈ। ਇਸੇ ਤਰ੍ਹਾਂ ਹੀ ਕਈ ਲੋਕਾਂ ਨੂੰ ਰਾਤ ਨੂੰ ਚਕਲੇ ਵੇਲਣੇ ਨੂੰ ਇਸੇ ਤਰ੍ਹਾਂ ਹੀ ਛੱਡਣ ਦੀ ਆਦਤ ਹੁੰਦੀ ਹੈ, ਪਰ ਵਾਸਤੂ ਅਨੁਸਾਰ ਅਜਿਹਾ ਸਾਨੂੰ ਬਿਲਕੁਲ ਵੀ ਜ਼ਿੰਦਗੀ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਪਰਿਵਾਰ ਦੀ ਸਿਹਤ 'ਤੇ ਬੜਾ ਹੀ ਭੈੜਾ ਅਸਰ ਪੈਂਦਾ ਹੈ। ਇਸ ਦੇ ਨਾਲ ਵਾਸਤੂ ਨੁਕਸ ਪੈਦਾ ਹੋ ਜਾਂਦੇ ਹਨ। ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਚਕਲੇ ਵੇਲਣੇ ਨੂੰ ਚੰਗੀ ਤਰ੍ਹਾਂ ਧੋ ਕੇ ਰੱਖਿਆ ਕਰੋ। ਇਸ ਤੋਂ ਇਲਾਵਾ vastushastra ਦਾ ਮੰਨਣਾ ਹੈ, ਜੇਕਰ ਤੁਸੀਂ ਚਕਲਾ ਤੇ ਵੇਲਣਾ ਲੱਕੜ ਦਾ ਖਰੀਦਣ ਜਾ ਰਹੇ ਹੋ ਤਾਂ ਵੀਰਵਾਰ ਦਾ ਦਿਨ ਸਭ ਤੋਂ ਵਧੀਆ ਦਿਨ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਲੱਕੜ ਦਾ ਬਣਿਆ ਚਕਲਾ ਵੇਲਣਾ ਖਰੀਦ ਕੇ ਬੁੱਧਵਾਰ ਨੂੰ ਘਰ ਵਿੱਚ ਲਿਆ ਸਕਦੇ ਹੋ। ਇਸ ਨੂੰ ਸ਼ਨੀਵਾਰ ਤੇ ਮੰਗਲਵਾਰ ਕਦੇ ਵੀ ਨਾ ਖਰੀਦੋ। ਤੁਹਾਨੂੰ ਸੋਮਵਾਰ ਨੂੰ ਲੋਹੇ ਦਾ ਚਕਲਾ ਖਰੀਦਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰੀਏ vastushastra ਦੇ ਅਨੁਸਾਰ ਤਾਂ ਗੋਲ ਚਕਲਾ ਤੁਹਾਡੇ ਲਈ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੁਹਾਨੂੰ ਕਦੇ ਵੀ ਅੱਜ ਕੱਲ੍ਹ ਚਕਲਾ ਖਰੀਦਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਨਹੀਂ ਤਾਂ ਜਿਹੜਾ ਚੌਰਸ ਵਗੈਰਾ ਚਕਲੇ ਹੁੰਦੇ ਹਨ ਉਹ ਸਾਡੇ ਲਈ ਅਸ਼ੁਭ ਮੰਨੇ ਜਾਂਦੇ ਹਨ। ਇਸ ਤਰ੍ਹਾਂ ਤੁਹਾਨੂੰ ਚਕਲੇ ਵੇਲਣੇ ਨੂੰ ਕਦੇ ਵੀ ਗੈਸ ਦੇ ਉੱਪਰ ਮੂਧਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਖੁਸ਼ਹਾਲੀ ਵਿੱਚ ਰੁਕਾਵਟ ਆ ਜਾਂਦੀ ਹੈ ਤੇ ਸਮੱਸਿਆ ਵਧਣ ਲੱਗ ਜਾਂਦੀਆਂ ਹਨ। ਗੈਸ ਵਗੈਰਾ ਦੀ ਸਮੈਲ ਚਕਲੇ ਨੂੰ ਲੱਗ ਜਾਂਦੀ ਹੈ, ਜਿਸ ਦੇ ਨਾਲ ਜਦੋਂ ਅਸੀਂ ਖਾਣਾ ਤਿਆਰ ਕਰਦੇ ਹਾਂ, ਰੋਟੀ ਤਿਆਰ ਕਰਦੇ ਹਾਂ, ਉਹੀ ਗੈਸ ਫਿਰ ਸਾਡੇ ਸਰੀਰ ਦੇ ਅੰਦਰ ਪਹੁੰਚਦੀ ਹੈ। ਅਜਿਹਾ ਕਰਨਾ ਵੀ ਦੇਵੀ ਮਾਤਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਸਾਡੇ ਘਰ ਵਿੱਚ ਫਿਰ ਧਨ ਦੀ ਕਮੀ ਆਉਂਦੀ ਹੈ ਤੇ ਧਨ ਟਿਕਦਾ ਨਹੀਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਕਿ ਜਿਸ ਦਿਨ ਵੀ ਤੁਸੀਂ ਚਕਲਾ ਤੇ ਵੇਲਣਾ ਖਰੀਦ ਕੇ ਲਿਆਉਂਦੇ ਹੋ, ਉਸ ਦਿਨ ਜਦੋਂ ਤੁਸੀਂ ਰੋਟੀ ਤਿਆਰ ਕਰਦੇ ਹੋ ਤਾਂ ਇਸ ਨੂੰ ਸਾਫ਼ ਸਫਾਈ ਕਰਕੇ ਹੀ ਰੋਟੀ ਤਿਆਰ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲੀ ਰੋਟੀ ਜਿਹੜੀ ਵੀ ਕਿਸੇ ਲਈ ਅੰਨਦਾਨ ਦੇ ਵਜੋਂ ਤਿਆਰ ਕਰਨੀ ਹੈ, ਭਾਵੇਂ ਕਿਸੇ ਜਾਨਵਰ ਦੇ ਲਈ ਹੋਵੇ, ਕਿਸੇ ਕੁੱਤੇ ਵਗੈਰਾ ਦੇ ਲਈ ਹੋਵੇ ਜਾਂ ਫਿਰ ਭਾਵੇਂ ਕਿਸੇ ਗਰੀਬ ਦੇ ਲਈ, ਤੁਸੀਂ ਉਹ ਪ੍ਰਸ਼ਾਦਾ ਤਿਆਰ ਕਰਕੇ ਫਿਰ ਹੀ ਆਪਣੇ ਘਰ ਦੇ ਜੀਆਂ ਦੇ ਲਈ ਪ੍ਰਸ਼ਾਦਾ ਤਿਆਰ ਕਰਨਾ ਹੈ। ਹਮੇਸ਼ਾ ਤੁਸੀਂ ਚਕਲਾ ਤੇ ਵੇਲਣਾ ਸਾਫ਼ ਰੱਖਣਾ ਹੈ, ਧੋ ਕੇ ਰੱਖਿਆ ਕਰੋ। ਗੰਦੇ ਭਾਂਡਿਆਂ ਦੇ ਵਿੱਚ ਚਕਲੇ ਤੇ ਵੇਲਣੇ ਨੂੰ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ। ਰੋਟੀ ਬਣਾਉਣ ਤੋਂ ਬਾਅਦ ਉਸ ਨੂੰ ਸਾਫ਼ ਕਰਨਾ ਹਮੇਸ਼ਾ ਤੁਹਾਡੇ ਲਈ ਜ਼ਰੂਰੀ ਹੈ। ਆਪਣੇ ਘਰ ਦੀਆਂ ਬੇਲੋੜੀਆਂ ਸਮੱਸਿਆਵਾਂ ਤੋਂ ਜੇਕਰ ਤੁਸੀਂ ਬਚਣਾ ਚਾਹੁੰਦੇ ਹੋ, ਇਸ ਨੂੰ ਉਲਟਾ ਕਰਕੇ ਨਾ ਰੱਖੋ, ਨਹੀਂ ਤਾਂ ਤੁਹਾਡੇ ਆਪਸੀ ਰਿਸ਼ਤੇ ਵਿਗੜ ਜਾਣਗੇ। ਕਦੇ ਵੀ ਜਿਹੜਾ ਆਟਾ ਹੈ ਚਕਲੇ ਜਾਂ ਵੇਲਣੇ ਦੇ ਨਾਲ ਚਿਪਕਿਆ ਹੋਣਾ ਨਹੀਂ ਚਾਹੀਦਾ। ਇਹ ਤੁਹਾਡੇ ਲਈ ਦੋਸ਼ ਦਾ ਕਾਰਨ ਬਣ ਸਕਦਾ ਹੈ, ਅਸ਼ੁਭ ਕਿਸਮਤ ਦਾ ਕਾਰਨ ਵੀ ਬਣ ਸਕਦਾ ਹੈ। ਇਸ ਦੇ ਲਈ ਤੁਹਾਨੂੰ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਨੂੰ ਮਾਰਕੀਟ ਦੇ ਵਿੱਚੋਂ ਚਕਲਾ ਵੇਲਣਾ ਦਾ ਕੋਈ ਸਟੈਂਡ ਮਿਲਦਾ ਹੈ ਤਾਂ ਤੁਸੀਂ ਉਸ ਨੂੰ ਖਰੀਦ ਸਕਦੇ ਹੋ। ਰੋਲਿੰਗ ਪਿੰਨ ਨੂੰ ਆਟੇ ਦੇ ਡਰੰਮ ਜਾਂ ਭਾਂਡਿਆਂ ਦੇ ਵਿਚਕਾਰ ਬਿਲਕੁਲ ਨਾ ਰੱਖਿਆ ਕਰੋ। ਅਜਿਹਾ ਕਰਨ ਦੇ ਨਾਲ ਵੀ ਤੁਹਾਡੇ ਘਰ ਵਿੱਚ ਤੁਸੀਂ ਬਿਮਾਰੀਆਂ ਨੂੰ ਸੱਦਾ ਦਿਓਗੇ ਤੁਸੀਂ ਖੁਦ ਹੀ, ਜਿਸ ਦੇ ਨਾਲ ਬਾਅਦ ਵਿੱਚ ਤੁਹਾਡਾ ਆਰਥਿਕ ਨੁਕਸਾਨ ਹੋਵੇਗਾ ਜਦੋਂ ਤੁਸੀਂ ਡਾਕਟਰਾਂ ਨੂੰ ਪੈਸੇ ਦਿਓਗੇ। ਸੋ ਚਕਲੇ ਵੇਲਣੇ ਨੂੰ ਆਪਣੇ ਘਰ ਵਿੱਚ ਤੁਸੀਂ ਇਸੇ ਹੀ ਜਗ੍ਹਾ 'ਤੇ ਸਹੀ ਤਰੀਕੇ ਦੇ ਨਾਲ ਰੱਖਣਾ ਜੇਕਰ ਸ਼ੁਰੂ ਕਰ ਦਿੰਦੇ ਹੋ, ਸਹੀ ਸਮੇਂ ਖਰੀਦਣਾ ਸ਼ੁਰੂ ਕਰ ਦਿੰਦੇ ਹੋ, ਉਸ ਦੇ ਨਾਲ ਤੁਸੀਂ ਹਰ ਰੋਜ਼ ਪਹਿਲਾ ਜੋ ਪ੍ਰਸ਼ਾਦਾ ਤਿਆਰ ਕਰਦੇ ਹੋ ਉਹ ਕਿਸੇ ਗਰੀਬ ਲਈ ਜਾਂ ਕਿਸੇ ਭੁੱਖੇ ਜਾਨਵਰ ਲਈ ਜਾਂ ਕਿਸੇ ਕੁੱਤੇ ਨੂੰ ਪਾਉਂਦੇ ਹੋ ਤਾਂ ਤੁਹਾਡਾ ਘਰ ਹਮੇਸ਼ਾ ਦੇ ਲਈ ਬਰਕਤਾਂ ਦੇ ਨਾਲ ਭਰ ਜਾਵੇਗਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਚਕਲੇ ਵੇਲਣੇ ਦਾ ਦਾਨ ਵੀ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਵੇਗਾ। ਜੇਕਰ ਤੁਸੀਂ ਕਿਸੇ ਸ਼ੁਭ ਦਿਨ, ਜਿਵੇਂ ਮੱਸਿਆ ਦਾ ਦਿਹਾੜਾ ਹੋ ਗਿਆ, pooranmashi ਦਾ ਦਿਹਾੜਾ ਹੋ ਗਿਆ, ਸੰਗਰਾਂਦ ਦਾ ਜਾਂ ਕੋਈ ਹੋਰ ਜਿਸ ਤਰ੍ਹਾਂ ਸ਼ੁਭ ਦਿਹਾੜੇ ਹੁੰਦੇ ਹਨ, ਕਿਸੇ ਵੀ ਗੁਰੂ ਦੇ ਘਰ ਚਕਲੇ ਵੇਲਣੇ ਚੜਾਉਣ ਦੀ ਸੇਵਾ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਤੁਹਾਡੇ ਪਰਿਵਾਰ ਦੇ ਲਈ ਬਹੁਤ ਹੀ ਸ਼ੁਭ ਮੰਨਿਆ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਆ ਜਾਵੇਗੀ। ਤੁਹਾਡੇ ਜੀਵਨ ਵਿੱਚ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਤਾਂ ਕਿ ਤੁਹਾਡਾ ਘਰ ਜਿਹੜਾ ਹੈ ਬਿਮਾਰੀਆਂ ਤੋਂ ਦੂਰ ਹੋ ਜਾਵੇ ਤੇ ਤੁਹਾਡੇ ਘਰ ਵਿੱਚ ਖੁਸ਼ਹਾਲੀ ਅਤੇ ਬਰਕਤ ਦਾ ਵਾਸ ਹਮੇਸ਼ਾ ਦੇ ਲਈ ਹੋ ਜਾਵੇ। ਕਦੇ ਵੀ ਤੁਹਾਨੂੰ ਧਨ ਪ੍ਰਤੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪੈ ਜਾਵੇ।
ਤਾਂ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।